ਕਿੰਨਾ ਗੰਦ ਆ ਯਾਰ ਇੱਥੇ ਵੀ, ਬੰਦਾ ਪੁੱਛੇ ਮਾੜੀ ਮੋਟੀ ਸਫਾਈ ਕਰੋ ਤੁਸੀਂ। ਹੈਂ, ਇੰਨੀ ਦੂਰ ਦੂਰ ਤੋਂ ਲੋਕ ਆਉਂਦੇ ਆ, 102 ਰੁਪਏ ਤੁਸੀਂ ਟਿਕਟ ਲੈਂਦੇ ਆ। ਸ਼ੀਸ਼ ਮਹਿਲ ਦੇਖਣ ਵਾਸਤੇ ਤੁਸੀਂ 500 ਰੁਪਏ ਟਿਕਟ ਲੈਂਦੇ ਆ। ਸ਼ਰਮ ਨੂੰ ਹੱਥ ਮਾਰੋ, ਇੰਨੀ ਤੁਸੀਂ ਕਮਾਈ ਕਰਦੇ ਜੇ, ਇਹਨਾਂ ਨੂੰ ਸਾਫ਼ ਵੀ ਕਰ ਲਿਆ। ਤੁਸੀਂ ਰਾਜੇ ਨੇ 9 ਰਾਣੀਆਂ ਰੱਖੀਆਂ ਸੀ ਤੇ 9 ਰਾਣੀਆਂ ਦੇ ਅਲੱਗ ਮਹਿਲ ਬਣਾਏ ਸੀ, 9। ਤੇ 9 ਦੀਆਂ 9 ਰਾਣੀਆਂ ਇੱਕੋ ਜਗ੍ਹਾ ਤੇ ਇਕੱਠੀਆਂ ਨਹੀਂ ਰਹਿੰਦੀਆਂ ਸੀ, ਵੀ ਲੜਦੀਆਂ ਹੀ ਰਹਿੰਦੀਆਂ ਸੀ। ਤੇ ਰਾਜਾ ਡਰਦਾ ਇੱਕ ਰਾਣੀ ਕੋਲੇ ਰਹਿੰਦਾ ਸੀ, ਇਸ ਕਰਕੇ ਉਹਨੇ 9 ਮਹਿਲ ਬਣਾਏ ਤੇ ਉਹਨਾਂ ਦਰਵਾਜ਼ਿਆਂ ਥਾਣੀ ਉਹ ਜਿੱਧਰ ਜੀ ਕਰਦਾ ਸੀ ਉੱਧਰ ਵੜ ਜਾਂਦਾ ਸੀ। ਰਾਜੇ ਦਾ ਇੱਥੇ ਕੋਈ ਮਹਿਲ ਨਹੀਂ, ਰਾਜਾ ਜਿਹਦੇ ਘਰੇ ਰਹਿੰਦਾ ਉਹੀ ਉਹਦਾ ਮਹਿਲ ਹੁੰਦਾ ਸੀ। ਹਾਂ, ਵੈਰੀ ਗੁੱਡ। ਲਓ ਵੀ ਮਿੱਤਰੋ, ਨਾਹਰਗੜ੍ਹ ਕਿਲ੍ਹੇ ਨੂੰ ਪਾ ਤੇ ਆ ਚਾਲੇ। ਨਾਹਰਗੜ੍ਹ ਕਿਲ੍ਹਾ ਰਿਹਾ ਉਹ ਵੇ, ਤਾਂ 2-2.5 ਕਿਲੋਮੀਟਰ ਜਿਹੜੀ ਆ ਚੜ੍ਹਾਈ। ਪਿੱਛੇ ਮੈਨੂੰ ਕਹਿੰਦੇ ਮੋਟਰਸਾਈਕਲ ਤੇ ਵੀ 50 ਰੁਪਏ ਤੈਨੂੰ ਅਸੀਂ ਛੱਡ ਆਉਣੇ ਉੱਥੇ, ਪਰ ਹੁਣ ਸਾਲਾ ਪਤਾ ਲੱਗਦਾ ਵੀ 50 ਰੁਪਏ ਦੇ ਦਿੰਦੇ ਤੇ ਚੰਗਾ ਹੀ ਸੀ। ਬਾਹਲੀ ਜ਼ਿਆਦਾ ਚੜ੍ਹਾਈ ਆ ਵੇਖੋ। नहीं भाई, thank you.
Guide चाहिए आपको?
कितना लेते?
गाइड।
कितना लेते चढ़ाई का?
100 रुपये भैया।
<laughs> पंजाबी गाइड है, पंजाबी?
पंजाबी तो नहीं, इंडियन है भैया।
हिंदी तो हमारा चैनल ही पंजाबी है, पंजाबी गाइड है तो बता।
पंजाबी तो
पंजाबी बोलने वाला चाहिए। सो सॉरी, कोई बात नहीं। ਕਿੰਨਾ ਉੱਚਾ ਬਾਈ ਓਏ। ਓ ਮਿੱਤਰੋ, ਮੈਨੂੰ ਲੱਗਦਾ ਆਪਾਂ ਨਾਹਰਗੜ੍ਹ ਕਿਲ੍ਹਾ ਵੇਂਹਦੇ ਵੇਂਹਦੇ ਨੇ ਮੌਤ ਕਰਾ ਲੈਣੀ। ਪੂਰਾ 1.5-2 ਕਿਲੋਮੀਟਰ ਉੱਤੇ ਆ, ਸਿਆਪਾ ਹੀ ਲੈ ਲਿਆ। ਆਹ ਲੈਂਦੇ ਜੀ, ਇਹ ਰਾਈਡ ਹੁੰਦੀ ਆ, ਕੋਈ 50 ਲੈ ਲੈਂਦਾ, ਕੋਈ 100 ਲੈ ਲੈਂਦਾ, ਉੱਤੇ ਛੱਡ ਕੇ ਆਉਂਦਾ। ਤੇ ਹਰੇਕ ਨੂੰ ਹੈਲਮਟ ਪਾਉਣਾ ਜ਼ਰੂਰੀ ਹੈ। ਅੰਗਰੇਜ਼ ਵੀ ਆਏ ਹੋਏ ਆਪਣੇ ਅੱਗੇ, ਅੰਗਰੇਜ਼ ਤੁਰੇ ਫਿਰਦੇ ਆ ਗੋਰੇ। ਕਿੱਥੇ ਪਤੰਦਰਾ ਡੇਰੇ ਲਾਏ ਆ। ਸਭ ਤੋਂ ਸੇਫ ਕਿਲ੍ਹਾ ਦੱਸਿਆ ਗਿਆ ਨਾਹਰਗੜ੍ਹ, ਸਭ ਤੋਂ ਸੇਫ। ਬਹੁਤ ਜ਼ਿਆਦਾ ਉੱਪਰ ਜਾਣਾ, ਦਿਮਾਗ ਫਟਣ ਲੱਗ ਗਿਆ। ਚਲੋ ਕੋਈ ਨਹੀਂ, ਪਹੁੰਚਦੇ ਆ, ਤੁਹਾਡੀ ਖਾਤਰ ਕੁਝ ਵੀ ਕਰਾਂਗੇ। ਕੰਨਾਂ 'ਚੋਂ ਸੇਕ ਨੇ ਨਿਕਲਣਾ ਸਟਾਰਟ ਕਰਤਾ। ਬਜ਼ੁਰਗ ਬੰਦਾ ਤੇ ਯਾਰ ਕਿੱਥੇ ਆਊਗਾ। ਤੇ ਆ ਆ ਗਿਆ ਮੇਨ ਗੇਟ ਨਾਹਰਗੜ੍ਹ ਕਿਲ੍ਹੇ ਦੇ ਵਿੱਚ ਐਂਟਰੀ ਹੋਣ ਦਾ ਮੇਨ ਗੇਟ ਆ ਜਿਹੜਾ। ਅੱਗੇ ਚੱਲਦੇ ਆ, ਟਿਕਟ ਵਗੈਰਾ ਲੈਂਦੇ ਆ। ਇਹ ਆ ਜੀ ਉਹ ਦ੍ਰਿਸ਼। ਲਓ ਜੀ, ਇਹ ਹੈ ਕਿਲ੍ਹਾ ਨਾਹਰਗੜ੍ਹ ਦਾ ਹੈ। ਵਾਹ ਜੀ ਵਾਹ। ਮਿੱਤਰੋ, ਇੱਧਰ ਆ ਬਾਵੜੀ ਜਿਹੜੀ ਰਾਜਾ ਸਵਾਈ ਜੈ ਸਿੰਘ ਨੇ ਆਪਦੀਆਂ ਰਾਣੀਆਂ ਵਾਸਤੇ ਬਣਾਈ ਸੀ। ਲਓ ਵੀ ਮਿੱਤਰੋ, ਹੁਣ ਆਪਾਂ ਚੱਲਦੇ ਆਂ ਬਾਵੜੀ ਦਿਖਾਉਣੇ ਆ ਜਿਹੜਾ ਕਿ ਇਹਨਾਂ ਸਾਰੇ ਪਹਾੜਾਂ ਦਾ ਪਾਣੀ ਆਪਦੇ ਅੰਦਰ ਸਮਾ ਲੈਂਦੀ ਹੈ। ਅੰਤਰ ਫਿੱਟ ਕੀਤਾ ਇਹਦੇ 'ਚ, ਫਿਲਟਰ ਕਰਕੇ ਅੰਦਰ ਭੇਜਦਾ। ਕਚਰੇ ਕੁਚਰੇ ਵਾਸਤੇ ਇਹਨਾਂ ਨੇ ਹੌਦੀਆਂ ਬਣਾਈਆਂ ਹੋਈਆਂ, ਜਿਹੜੀ ਐਂਟਰੀ ਤੇ ਹੌਦੀਆਂ ਬਣੀਆਂ ਨੇ ਜਿੱਥੋਂ ਪਾਣੀ ਐਂਟਰ ਕਰਦਾ। ਤੇ ਇਹ ਰਾਜੇ ਨੇ 9 ਰਾਣੀਆਂ ਵਾਸਤੇ ਬਣਾਈ ਸੀ। ਕਿਲ੍ਹੇ ਯਾਰ ਘੁੰਮਣੇ ਤਾਂ ਔਖੇ ਆ ਕਿਉਂਕਿ ਜ਼ੋਰ ਬਹੁਤ ਲੱਗਦਾ। ਜੇਕਰ ਤੁਸੀਂ ਗਰਮੀ ਚਾਹੋ ਤਾਂ ਬਾਰਿਸ਼ਾਂ ਦੇ ਵਿੱਚ ਇਸ ਬਾਵੜੀ ਦਾ ਆਨੰਦ ਲੈ ਸਕਦੇ ਤੁਸੀਂ। ਬਹੁਤ ਹੀ ਖੂਬਸੂਰਤ ਬਾਵੜੀ ਹੈ ਇਹ। ਤੇ ਜਿੱਥੋਂ ਪਾਣੀ ਐਂਟਰ ਹੁੰਦਾ ਉਹ ਤੁਹਾਨੂੰ ਦਿਖਾ ਦਿੰਦੇ ਅੱਗੇ ਜਾ ਕੇ ਵੀ ਕਿਵੇਂ ਇਹਦੇ 'ਚ ਸਾਫ਼ ਸੁਥਰਾ ਪਾਣੀ ਆਉਂਦਾ ਹੈ। ਤਾਂ ਜੈਪੁਰ ਬਹੁਤ ਸੋਹਣਾ ਯਾਰ, ਬਹੁਤ ਜ਼ਿਆਦਾ। ਇੱਧਰ ਜੈਪੁਰ ਸਿਟੀ ਆ ਗਈ। ਪਹਿਲਾਂ ਚੱਲਦੇ ਹਾਂ ਆਪਾਂ ਉੱਪਰ, ਉੱਪਰੋਂ ਤੁਹਾਨੂੰ ਸਾਰਾ ਜੈਪੁਰ ਦਿਖਾ ਕੇ ਫਿਰ ਇਹ ਬਾਵੜੀ ਦਾ ਦਿਖਾਵਾਂਗੇ ਵੀ ਪਾਣੀ ਕਿਵੇਂ ਸਾਫ਼ ਆਉਂਦਾ ਇਹਦੇ ਵਿੱਚ ਹੈ। ਇੱਥੇ ਆਣ ਕੇ ਰਾਜੇ ਦੀਆਂ 9 ਰਾਣੀਆਂ ਨਹਾਉਂਦੀਆਂ ਹੁੰਦੀਆਂ ਸੀ। ਤੁਹਾਨੂੰ ਇੱਕ ਵਾਰ ਇੱਥੇ ਜੈਪੁਰ ਦੇ ਦਰਸ਼ਨ ਕਰਾਈਏ, ਕੁਝ ਇੱਥੋਂ ਕਰਾਉਣੇ ਫਿਰ ਉੱਤੋਂ ਕਰਾਉਣੇ ਆ। ਇਹ ਹੈ ਜੀ ਜੈਪੁਰ।
ਹਾਂਜੀ, ਵਾਹ ਜੀ ਵਾਹ, ਦੇਖੋ ਜੈਪੁਰ ਹੈਂ, ਸਾਰਾ ਜੈਪੁਰ ਆਪਾਂ ਇੱਕ ਕੈਮਰੇ 'ਚ ਕੈਦ ਕਰ ਲਿਆ। ਪਾਸੇ ਆਸੇ ਪਹਾੜ ਤੇ ਵਿਚਾਲੇ ਇਹ ਜੈਪੁਰ ਤੇ ਉਹ ਇੱਕ ਬਾਵੜੀ ਆ, ਠੀਕ ਹੈ ਜੀ, ਜਿੱਥੇ ਪਾਣੀ ਪੂਣੀ ਇਕੱਤਰਿਤ ਹੁੰਦਾ। ਇਹ ਹੈ ਜੀ ਸਭ ਤੋਂ ਸੋਹਣਾ ਪਿੰਕ ਸਿਟੀ ਜਿਹਨੂੰ ਜੈਪੁਰ ਕਿਹਾ ਜਾਂਦਾ, rajasthan ਦੀ ਰਾਜਧਾਨੀ ਜੈਪੁਰ ਹੈ। ਇਸ ਤਰੀਕੇ ਦਾ ਇਹ ਨਜ਼ਾਰਾ ਤੁਹਾਨੂੰ ਦਿਖਾਈ ਦੇ ਰਿਹਾ। ਇੱਧਰ ਤੋਪਾਂ ਤੂਪਾਂ ਵਾਸਤੇ ਰੱਖਿਆ ਸੀਗਾ, ਗੋਲੇ ਗਾਲੇ ਚਲਾਉਣ ਵਾਸਤੇ, ਵੈਸੇ ਇਹਨਾਂ ਦੀ ਲੋੜ ਤਾਂ ਨਹੀਂ ਪਈ। ਆਹ ਇੱਧਰ ਡਿੱਗਿਆ ਪਿਆ, ਦੇਖੋ ਕਿੱਡਾ ਖਤਰਨਾਕ ਹੈ, ਆਹ ਡਿੱਗਿਆ ਪਿਆ। ਜੇ ਚੰਗੀ ਤਰ੍ਹਾਂ ਦਰਸ਼ਨ ਕਰਨੇ ਤਾਂ ਇੱਥੋਂ ਕਰ ਲਓ ਤੁਸੀਂ। ਆਪਾਂ ਇੱਧਰ ਮੱਥਾ ਨਾ ਮਾਰੀਏ ਹਨਾ। ਆਹ ਦੀਵਾਰ ਤੇ ਪਤਾ ਕਿਉਂ ਨਹੀਂ ਗਿਆ, ਇਹ ਦੀਵਾਰ ਡੇਂਜਰ ਹੈ, ਇੱਦਾਂ ਕਰਕੇ ਹੋਈ ਪਈ ਹੈ, ਅੱਗੇ ਖੱਡੇ ਵੀ ਆ। ਮੈਂ ਕਿਹਾ ਮਾੜੀ ਕਿਸਮਤ ਨੂੰ ਪੈਰ ਪੂਰ ਤਿਲਕ ਗਿਆ ਤੇ ਮੱਲੀ ਤੇਰਾ ਕਿਤੇ ਭੋਗ ਨਾ ਇੱਥੇ ਪੈ ਜੇ ਹਨਾ। ਆਹ ਵੀ ਗੱਲ ਆ, ਡਰ ਲੱਗਦਾ ਬਈ, ਧਿਆਨ ਰੱਖਣਾ। ਵੇਖੋ ਹੁਣ ਐਂ ਹੀ ਆ ਸਿਸਟਮ ਸਾਰਾ, ਪੈਰ ਤਾਂ ਅੱਗੇ ਵੀ ਦੁਖਦੇ ਆ। ਤਾਂ ਮਿੱਤਰੋ ਆਹ ਸਿਸਟਮ ਲੱਗਿਆ ਬਾਵੜੀ 'ਚ ਪਾਣੀ ਸਾਫ਼ ਕਰਨ ਵਾਲਾ। ਬੀਚ ਮੇਂ ਜਾਣਾ ਯਹਾਂ ਅਲਾਓ ਨਹੀਂ ਹੈ, ਬਾਕੀ ਦੇਖਦੇ ਹਾਂ। ਆਹ ਦੇਖੋ ਜੀ, ਕੁਝ ਇਸ ਤਰੀਕੇ ਦਾ ਇੱਥੇ ਹੈਗਾ ਸੀਗਾ, ਦੇਖੋ ਐਂ ਆਉਂਦਾ ਸੀਗਾ, ਵੇਖੋ। ਹਾਂਜੀ, ਇੱਥੇ ਕਚਰਾ ਖੜ੍ਹ ਜਾਂਦਾ ਸੀ, ਇੱਥੇ ਪਾਣੀ ਬਿਲਕੁਲ ਇਹਨਾਂ ਦੇ ਵਿੱਚ ਦੀ ਹੁੰਦਾ ਹੈ ਵਾ, ਸਾਫ਼ ਹੋ ਕੇ ਪਾਣੀ ਯਾਨੀ ਕਿ ਇੱਧਰ ਆਉਂਦਾ ਸੀ। ਇਹ ਆ ਬਾਵੜੀ ਜਿੱਥੇ 9 ਰਾਣੀਆਂ ਆਣ ਕੇ ਨਹਾਉਂਦੀਆਂ ਸੀ, ਖੁਸ਼ ਹੁੰਦੀਆਂ ਸੀ, ਨਹਾਉਂਦੀਆਂ ਧੋਂਦੀਆਂ ਸੀ ਹਨਾ। ਲੋ ਬਾਈ, ਤੇ ਇਸ ਤਰੀਕੇ ਨਾਲ ਆਹ ਵੇਖੋ, ਆਹ ਪਾਣੀ ਆ ਰਿਹਾ, ਇਹਦੇ ਵਿੱਚ ਵੜਦਾ ਪਾਣੀ ਆਣ ਕੇ ਕੁਛ ਇੱਥੋਂ ਸਾਫ਼ ਹੋ ਕੇ ਜਾਂਦਾ ਜੀ, ਠੀਕ ਹੈ। ਤੇ ਇਹ ਆ ਬਾਵੜੀ। ਹਾਂਜੀ, ਹੁਣ ਚੱਲਦੇ ਹਾਂ ਉੱਪਰ। ਇਸੇ ਕਿਲ੍ਹੇ ਦੇ ਵਿੱਚ ਮੌਜੂਦ ਹੈ ਜੀ ਸ਼ੀਸ਼ ਮਹਿਲ। ਇੱਧਰ ਜਾ ਕੇ ਆਪਾਂ ਲੈਣੀ ਟਿਕਟ। ਇੱਧਰ ਹੈਗਾ ਸ਼ੀਸ਼ ਮਹਿਲ ਟਿਕਟ। ਲਓ ਜੀ, ਅੱਗੇ ਆ ਜੂਗਾ ਸ਼ੀਸ਼ ਮਹਿਲ। ਇਹ ਆ ਜੀ ਉਹ ਮੰਦਿਰ, ਸ਼ਿਵਜੀ ਮਹਾਰਾਜ ਦਾ ਛੋਟਾ ਜਿਹਾ ਮੰਦਿਰ। ਅਮੂਮਨ ਜਿਹੜੀ ਆ ਇਹਦੀ ਯਾਨੀ ਕਿ ਕੱਢੀ ਇਹਨਾਂ ਨੇ ਵਿੱਥ ਜੀ, ਇਹ ਹੁੰਦੀ ਆ ਨਾਰਥ ਵੱਲ, ਇਹ ਉਹਨਾਂ ਨੇ ਈਸਟ ਵੱਲ ਕਰ ਰੱਖੀ ਹੈ। ਕਹਿੰਦੇ ਆ ਵੀ ਇਸ ਇੱਦਾਂ ਕਰਨ ਨਾਲ ਇਸ ਮੰਦਿਰ ਤੇ, ਇਸ ਕਿਲ੍ਹੇ ਤੇ ਤਾਂ ਹੀ ਨਹੀਂ ਹਮਲਾ ਹੋਇਆ। ਇਹ ਹੈ ਜੀ ਛੋਟਾ ਜਿਹਾ ਸ਼ਿਵਜੀ ਮਹਾਰਾਜ ਦਾ ਮੰਦਿਰ। ਕਹਿੰਦੇ ਵੀ ਇੱਥੇ 9 ਰਾਣੀਆਂ ਵਾਸਤੇ 9 ਮਹਿਲ ਬਣੇ ਨੇ। ਲੈ ਵੀ ਮਿੱਤਰੋ, ਸ਼ੀਸ਼ ਮਹਿਲ ਜੇਕਰ ਦੇਖਣਾ ਨਾ ਤੁਸੀਂ, 500 ਰੁਪਈਆ ਟਿਕਟ ਲੱਗੂਗੀ। ਤੇ ਆਪਣੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ, ਆਪਣਾ ਤਾਂ ਖਰਚਾ ਨਿਰਧਾਰਤ ਆ। ਚਲੋ ਛੱਡੋ ਖੜਾ, ਆਪਾਂ ਹੋਰ ਮਹਿਲ ਦਿਖਾ ਦਿੰਦੇ। ਇੱਧਰ ਹੈ ਜੀ ਸ਼ੀਸ਼ ਮਹਿਲ 'ਚ ਐਂਟਰੀ ਕਰਨ ਵਾਸਤੇ। ਤੇ ਆਹ ਦੇਖ ਲਓ ਜੀ, ਤੇ ਕੁਛ ਆਹ ਨਜ਼ਾਰਾ। ਇਹ ਸ਼ੀਸ਼ ਮਹਿਲ ਹੈ ਜੀ, ਸਾਹਮਣੇ ਦਿਖਾਈ ਦੇ ਰਿਹਾ। ਇਹਦੇ ਵਿੱਚ ਜਾ ਕੇ ਦੇਖੋਗੇ, ਬਿਲਕੁਲ ਸੀਸਿਆਂ ਦਾ ਬਣਿਆ ਹੋਇਆ, ਜੜਿਆ ਹੋਇਆ। ਕਿਲ੍ਹੇ ਵਿੱਚ SBI ਇਸ ATM ਵੀ ਹੈ ਬਾਈ, ਜੇਕਰ ਤੁਸੀਂ ਪੈਸੇ ਕਢਾਉਣੇ ਹੋਣ ਤਾਂ ਇੱਥੋਂ ਕਢਾ ਸਕਦੇ ਜੀ। ਇਹ ਹੈ ਜੀ ਉਹ ਮਹਿਲ, ਇਹ ਹੈ ਜੀ ਉਹ 9 ਮਹਿਲ ਦੱਸਦੇ ਆ, 9 ਰਾਣੀਆਂ ਵਾਸਤੇ ਬਣਾਏ ਸੀਗੇ ਰਾਜਾ ਸਵਾਈ ਮਾਧੋ ਸਿੰਘ ਨੇ। ਲੈ ਵੀ ਮਿੱਤਰੋ, ਇੱਥੋਂ ਹੁੰਦੀ ਐਂਟਰੀ ਮਹਿਲ ਦੇ ਵਿੱਚ। ਪੁਰਾਣੇ ਸਮੇਂ ਦੀ ਤੋਪ ਸਵਾਈ ਮਾਧੇਵ।
ਲਓ ਜੀ, ਇਹੋ ਜਿਹਾ ਕੁਛ ਇਹ ਮਹਿਲ ਆ ਜੀ, ਦੇਖ ਸਕਦੇ ਜੀ।
ਮਿੱਤਰੋ, ਜਦੋਂ ਵੀ ਰਾਜਾ 9 ਰਾਣੀਆਂ ਵਿੱਚੋਂ ਇੱਕ ਰਾਣੀ ਨੂੰ ਚੋਰੀ ਮਿਲ ਜਾਂਦਾ ਸੀ ਤਾਂ ਇਹਨਾਂ ਦਰਵਾਜ਼ਿਆਂ ਦੀ ਮਦਦ ਕਰਦਾ ਸੀ। ਇੱਕ ਹੋਰ ਆ ਸਾਹਮਣੇ, ਇੱਧਰ ਦੀ ਇਹਨਾਂ ਨੇ ਕੁਝ ਗੁਪਤ ਦਵਾਰ ਬਣਾਏ ਸੀ ਅੱਗੇ, ਹਾਲਾਂਕਿ ਹੁਣ ਲੋਕ ਲੱਗਿਆ ਪਿਆ। ਇਹਨਾਂ ਦਰਵਾਜ਼ਿਆਂ ਦੀ ਮਦਦ ਕਰਦਾ ਸੀ। ਉੱਧਰ ਵੀ ਇੱਕ ਦਰਵਾਜ਼ਾ ਸੀ। ਇਸ ਤਰੀਕੇ ਨਾਲ ਉਹ ਰਾਣੀਆਂ ਕੋਲੇ ਚੋਰੀ ਜਾਂਦਾ ਸੀ ਜਦੋਂ ਵੀ ਉਹ ਸਿਟੀ ਪੈਲਸ 'ਚੋਂ ਆਉਂਦਾ ਸੀ। ਮਿੱਤਰੋ, ਇਹ 9 ਰਾਣੀਆਂ ਦੇ 9 ਮਹਿਲ ਜਿਹੜੇ ਕਿ ਸੇਮ ਡਿਟੋ ਨੇ, ਇਹਨਾਂ ਵਿੱਚੋਂ ਮੈਂ ਤੁਹਾਨੂੰ ਇੱਕ ਰਾਣੀ ਦਾ ਮਹਿਲ ਚੰਗੀ ਤਰ੍ਹਾਂ ਦਿਖਾ ਦਿੰਦਾ, ਤੁਹਾਨੂੰ ਪਤਾ ਲੱਗ ਜੂਗਾ ਵੀ ਬਾਕੀ 9 ਮਹਿਲ ਵੀ ਉੱਦਾਂ ਦੇ ਹੀ ਹਨ।
ਮੈਂ ਤੁਹਾਨੂੰ ਇੱਕ ਵਾਰ ਰਾਣੀਆਂ ਦਾ ਮਹਿਲ ਦਿਖਾ ਦੇਣਾ। ਕੁਝ ਇਸ ਤਰੀਕੇ ਦਾ ਮਹਿਲ ਸੀਗਾ, ਸੇਮ ਮਹਿਲ ਬਣਾਏ ਸੀ ਰਾਜੇ ਨੇ, ਠੀਕ ਆ, ਰਾਣੀਆਂ ਵਾਸਤੇ। ਕੁਝ ਇਸ ਤਰੀਕੇ ਦਾ ਇੱਧਰ ਕਮਰਾ, ਤੇ ਸਾਰੇ ਸੇਮ ਇਦਾਂ ਹੀ ਆ, ਬਸ ਇੱਕ ਇੱਧਰ ਰੂਮ ਹੋ ਗਿਆ। ਹਾਂਜੀ, ਆਹ ਦੇਖੋ ਤੁਸੀਂ, ਆਹ ਦੇਖੋ ਜੀ, ਇੱਧਰ ਰੂਮ ਹੋ ਗਿਆ, ਆਹ ਦੇਖੋ ਜੀ, ਠੀਕ ਹੈ ਜੀ। ਕੁਛ ਇੱਧਰ ਹੋ ਗਿਆ, ਇਹ ਇੱਧਰ ਹੋ ਗਿਆ, ਠੀਕ ਹੈ ਜੀ। ਇਹ ਰਾਣੀਆਂ ਇੱਥੇ ਰਹਿੰਦੀਆਂ ਹੁੰਦੀਆਂ ਸੀ। ਇੱਧਰ ਸਾਹਮਣੇ ਰਾਜਾ ਦੇਖਦਾ ਸੀਗਾ, ਇੱਥੇ ਰਾਜਾ ਖੜਾ ਹੁੰਦਾ ਸੀ ਤੇ ਇੱਧਰ ਦੀ ਸਾਰੀਆਂ ਰਾਣੀਆਂ ਨਿਗਾਹ ਰੱਖਣ ਵਾਸਤੇ ਇਹ ਬਣੇ ਹੋਏ ਸਾਰੇ, ਹਨਾ। ਇਹਨਾਂ 'ਚ ਰਾਣੀਆਂ ਝਾਤੀ ਮਾਰਦੀਆਂ ਸੀ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੀਆਂ ਸੀ।
ਮਿੱਤਰੋ, ਇਹ 9 ਮਹਿਲ 2 ਮੰਜ਼ਲਾਂ ਸੀ ਤੇ ਹੁਣ ਆਪਾਂ ਚੱਲਦੇ ਹਾਂ ਪਹਿਲੀ ਮੰਜ਼ਿਲ ਤੇ, ਤੁਹਾਨੂੰ ਪਹਿਲੀ ਮੰਜ਼ਿਲ ਦਾ ਹਾਲ ਦਿਖਾਉਣਾ। ਉਸ ਤੋਂ ਬਾਅਦ ਆਪਾਂ ਉੱਪਰਲੀ ਮੰਜ਼ਿਲ ਤੇ ਜਾ ਕੇ ਤੁਹਾਨੂੰ ਮਹਿਲ ਦਿਖਾਵਾਂਗੇ। ਸਹੀ ਪਤਾ ਆਪਾਂ ਨੂੰ ਉੱਪਰਲੀ ਮੰਜ਼ਿਲ ਤੇ ਜਾ ਕੇ ਲੱਗੂਗਾ। ਤੇ ਇਸ ਤਰੀਕੇ ਦੇ ਕੁਝ ਤੁਹਾਨੂੰ ਮਹਿਲ ਦਿਖਾਈ ਦੇ ਰਹੇ ਹੋਣਗੇ। ਮਿੱਤਰੋ, ਇਹ ਉਹੀ ਗੁਪਤ ਗਲੀ ਹੈ ਜਿਸ ਵਿੱਚ ਦੀ ਰਾਜਾ ਲੰਘਦਾ ਹੁੰਦਾ ਸੀਗਾ ਤੇ ਆਪਦੀਆਂ ਰਾਣੀਆਂ ਨੂੰ ਮਿਲਦਾ ਸੀ, ਕਿਉਂਕਿ ਰਾਜਾ ਰਹਿੰਦਾ ਹੁੰਦਾ ਸੀ ਸਿਟੀ ਪੈਲਸ। ਇਸ ਗੁਪਤ ਗਲੀ ਥਾਣੀ ਉਹ ਕਿਸੇ ਵੀ ਮਹਿਲ ਦੇ ਵਿੱਚ ਵੜ ਜਾਂਦਾ ਸੀ। 9 ਮਹਿਲ ਇੱਕੇ ਜਗ੍ਹਾ ਤੇ ਸੀ, 2 ਮੰਜ਼ਿਲਾ ਮਹਿਲ ਸੀ। ਜਿਹੜੀ ਮੈਂ ਤੁਹਾਨੂੰ ਗਲੀ ਵਿਖਾਈ ਆ, ਅੱਗੇ ਮੈਂ ਦੱਸੂੰਗਾ ਕਾਰਨ ਕੀ ਸੀ, 9 ਰਾਣੀਆਂ ਦੇ ਵਿੱਚ ਆਖਰਕਾਰ ਬਣਦੀ ਕਿਉਂ ਨਹੀਂ ਸੀ ਤੇ ਕੀ ਕਾਰਨ ਸੀ, ਉਹ ਮੈਂ ਤੁਹਾਨੂੰ ਅੱਗੇ ਦੱਸਦਾ। ਮਿੱਤਰੋ, ਇਹ ਕਿਲ੍ਹਾ ਥੋੜ੍ਹਾ ਜਿਹਾ ਉਲਝਣਦਾਰ ਆ। ਹੁਣ ਮੈਂ ਤੁਹਾਨੂੰ ਉੱਪਰ ਛੱਤ ਤੇ ਜਾ ਕੇ ਦਿਖਾਉਣਾ ਵੀ 9 ਮਹਿਲ 9 ਰਾਣੀਆਂ ਕੋਲੇ ਕਿਵੇਂ ਨੇ, ਉੱਤੋਂ ਸਮਝ ਲੱਗੂਗਾ। ਹੁਣ ਆਪਾਂ ਪ੍ਰੋਪਰ ਛੱਤ ਤੇ ਆ ਗਏ ਆ। ਇਹ 2 ਮੰਜ਼ਿਲਾ ਜਿਹੜੇ ਮਹਿਲ ਆ ਨਾ 9, ਹੁਣ ਤੁਹਾਨੂੰ ਮੈਂ ਰਾਣੀਆਂ ਦੇ ਮਹਿਲ ਗਿਣ ਕੇ ਵਿਖਾਉਣਾ ਵੀ ਕਿੰਨੇ ਨੇ।
ਇੱਕ ਵਾਰ ਫਿਰ ਤੁਹਾਨੂੰ ਜੈਪੁਰ ਦਿਖਾ ਦਈਏ ਉੱਪਰ ਤੋਂ, ਛੱਤ ਤੋਂ, ਹੈ। ਦੇਖੋ ਤੁਸੀਂ, ਆਹ ਜੈਪੁਰ ਦੇਖ ਲਓ ਤੁਸੀਂ। ਜੈਪੁਰ ਤੋਂ ਮੈਂ ਤੁਹਾਨੂੰ ਕੰਸੈਪਟ ਸਮਝਾਉਣਾ। ਆਹ 9 ਮਹਿਲ ਨੇ ਇੱਥੇ, ਇਹ ਜਿਹੜੇ ਕਿ ਰਾਜਾ ਸਵਾਈ ਮਾਧੋ ਸਿੰਘ ਨੇ ਬਣਾਏ ਸੀਗੇ। ਰਾਜਾ ਜੈ ਸਿੰਘ ਦੇ ਪੁੱਤਰ ਸੀਗੇ ਸਵਾਈ ਮਾਧੋ ਸਿੰਘ, ਲਗਭਗ 1832 ਈਸਵੀ ਵਿੱਚ ਬਣਾਏ ਸੀਗੇ। ਉਸ ਤੋਂ ਪਹਿਲਾਂ ਜਿਹੜਾ ਨਾਹਰਗੜ੍ਹ ਕਿਲ੍ਹਾ ਸੀ, ਉਹ 1734 ਵਿੱਚ ਰਾਜਾ ਸਵਾਈ ਜੈ ਸਿੰਘ ਮਾਧੋ ਨੇ ਬਣਾਇਆ ਸੀਗਾ। ਹਾਂਜੀ, ਇਹਦੇ 'ਚ 9 ਯਾਨੀ ਕਿ ਰਾਣੀਆਂ ਦੇ ਮਹਿਲ ਨੇ। ਪਹਿਲਾ, ਦੂਜਾ ਅੱਗੇ ਦਿਖਾ ਦਿੰਦਾ ਮੈਂ ਤੁਹਾਨੂੰ, ਕਿਉਂਕਿ ਤੁਹਾਨੂੰ ਇਸ ਤਰੀਕੇ ਨਾਲ ਸਮਝਣਾ ਸੌਖਾ ਹੋ ਜਾਊਗਾ, ਨੀਚੋਂ ਤਾਂ ਪਤਾ ਨਹੀਂ ਲੱਗਦਾ। ਤੇ ਆਹ ਤੀਜਾ ਜੀ, ਇਹ ਤੀਜਾ ਹੋ ਗਿਆ, ਆਹ ਚੌਥਾ। ਛੋਟੇ ਛੋਟੇ ਮਹਿਲ ਸੀਗੇ, ਹਰ ਇੱਕ ਰਾਣੀ ਵਾਸਤੇ ਡਿੱਟੋ ਮਹਿਲ ਬਣਾ ਕੇ ਦਿੱਤਾ ਸੀ ਰਾਜੇ ਨੇ, ਕਿਉਂਕਿ ਤੁਹਾਨੂੰ ਪਤਾ ਵੀ ਬੀਬੀਆਂ ਇਕੱਠੀਆਂ ਕਿੱਥੇ ਰਹਿ ਸਕਦੀਆਂ ਸੀ। ਕਹਿੰਦੇ ਹੁੰਦੇ ਨਾ ਉਸ ਸਮੇਂ ਰਾਜਾ ਵੀ ਬੀਬੀਆਂ ਤੋਂ ਦੁਖੀ ਸੀਗਾ। ਚੌਥਾ, ਆਹ ਹੋ ਗਿਆ ਜੀ ਪੰਜਵਾਂ, ਆਹ ਪੰਜਵਾਂ ਮਹਿਲ ਹੋ ਗਿਆ ਰਾਣੀ ਦਾ, ਬਿਲਕੁਲ ਸੇਮ ਡਿਟੋ। ਸਹੀ ਤਸਵੀਰ ਦਾ ਪਤਾ ਉੱਪਰੋਂ ਲੱਗਦਾ ਜੀ, ਨੀਚੋਂ ਤਾਂ ਐਵੇਂ ਬਸ ਮੱਥਾ ਮਾਰਨੀ ਹੈ। ਉੱਪਰੋਂ ਆਣ ਕੇ ਦੇਖੋ। ਆਹ ਛੇਵਾਂ ਹੋ ਗਿਆ, ਇਹ ਸੱਤਵਾਂ ਮਹਿਲ। ਲਓ ਮਿੱਤਰੋ, ਵੇਖ ਲਓ ਤੁਸੀਂ, ਰਾਜੇ ਨੇ 9 ਰਾਣੀਆਂ ਰੱਖੀਆਂ ਸੀ ਤੇ 9 ਰਾਣੀਆਂ ਦੇ ਅਲੱਗ ਮਹਿਲ ਬਣਾਏ ਸੀ, 9। ਤੇ 9 ਦੀਆਂ 9 ਰਾਣੀਆਂ ਇੱਕੋ ਜਗ੍ਹਾ ਤੇ ਇਕੱਠੀਆਂ ਨਹੀਂ ਰਹਿੰਦੀਆਂ ਸੀ, ਵੀ ਲੜਦੀਆਂ ਹੀ ਰਹਿੰਦੀਆਂ ਸੀ। ਤੇ ਰਾਜਾ ਡਰਦਾ ਇੱਕ ਰਾਣੀ ਕੋਲੇ ਰਹਿੰਦਾ ਸੀ, ਇਸ ਕਰਕੇ ਉਹਨੇ 9 ਮਹਿਲ ਬਣਾਏ ਤੇ ਉਹਨਾਂ ਦਰਵਾਜ਼ਿਆਂ ਥਾਣੀ ਉਹ ਜਿੱਧਰ ਜੀ ਕਰਦਾ ਸੀ ਉੱਧਰ ਵੜ ਜਾਂਦਾ ਸੀ। ਰਾਜੇ ਦਾ ਇੱਥੇ ਕੋਈ ਮਹਿਲ ਨਹੀਂ, ਰਾਜਾ ਜਿਹਦੇ ਘਰੇ ਰਹਿੰਦਾ ਉਹੀ ਉਹਦਾ ਮਹਿਲ ਹੁੰਦਾ ਸੀ। ਤਾਂ ਵੇਖ ਲਓ, ਉਸ ਸਮੇਂ ਦੇ ਵਿੱਚ ਵੀ ਵੇਖ ਲਓ ਤੁਸੀਂ, ਹਨਾ, ਵੀ ਬੀਬੀਆਂ ਦਾ ਰਾਜ ਹੀ ਰਿਹਾ। ਲਗਭਗ ਇਹ 1834 ਦੀ ਗੱਲ ਆ। ਹਾਂਜੀ, ਤਾਂ ਕੁਝ ਇਸ ਤਰੀਕੇ ਦੀ ਗੱਲ। ਤੇ ਇਹ ਮੈਂ ਤੁਹਾਨੂੰ 9 ਮਹਿਲ ਦਿਖਾਤੇ ਨੇ। ਹਾਂਜੀ, ਇਸ ਤਰੀਕੇ ਦੇ ਇਹ ਮਹਿਲ ਨੇ ਤੇ ਇਹ ਯਾਨੀ ਕਿ ਗੁਪਤ ਦਰਵਾਜ਼ੇ ਨੇ ਜਿਹੜੇ ਕਿ ਵੀਰ ਨੇ ਦਿਖਾਏ ਨੇ। ਲਓ ਜੀ, ਹੁਣ ਚੱਲਦੇ ਹਾਂ ਨੀਚੇ, ਇਸ ਤੋਂ ਬਾਅਦ ਵੇਖਦੇ ਹਾਂ। ਮਿੱਤਰੋ, ਮੈਂ ਤਾਂ ਹੈਰਾਨ ਆ ਵੀ ਵੈਸੇ ਮੈਂ ਭੂਤਾਂ ਪ੍ਰੇਤਾਂ 'ਚ ਵਿਸ਼ਵਾਸ ਕਰਦਾ ਨਹੀਂ, ਪਰ ਯਾਰ ਵੇਖ ਲਾ ਵੀ ਉਦੋਂ ਦੇ ਰਾਜੇ ਵੀ ਵਿਸ਼ਵਾਸ ਕਰਦੇ ਸੀ। ਹੈਂ, ਕਹਿੰਦੇ ਆ ਵੀ ਆਹ ਜਿਹੜਾ ਨਾਹਰ ਸਿੰਘ ਭੂਮੀਆ, ਜੋ ਕਿ ਇੱਕ ਮਹਾਰਾਜ ਸੀਗਾ ਨਾਹਰ ਸਿੰਘ ਭੂਮੀਆ, ਕਹਿੰਦੇ ਵੀ ਇਹਦੀ ਇੱਥੇ ਆਤਮਾ ਆਣ ਕੇ ਤੇ ਦੀਵਾਰਾਂ ਢਾਹ ਦਿੰਦੀ ਸੀ। ਜਦੋਂ ਰਾਜੇ ਨੇ 1734, ਜਿਹੜਾ ਰਾਜਾ ਜੈ ਸਿੰਘ ਸੀਗਾ ਇੱਥੋਂ ਦਾ, ਤੇ ਉਹ ਜਦੋਂ ਇਹ ਨਾਹਰਗੜ੍ਹ ਕਿਲ੍ਹਾ ਬਣਾਉਣ ਲੱਗਿਆ, ਕਿਉਂਕਿ ਇਹ ਜਿਹੜਾ ਬਿਲਕੁਲ ਯਾਨੀ ਕਿ ਜੈਪੁਰ ਦੇ ਵਿਚਾਲੇ ਆ, ਸੈਂਟਰ 'ਚ ਆ, ਤੇ ਇਹਨਾਂ ਨੇ ਆਪਦੇ ਸੇਫਟੀ ਪਰਪਜ਼ ਵਾਸਤੇ ਬਣਾਇਆ ਸੀਗਾ, ਹਮਲਿਆਂ ਤੋਂ ਬਚਾਉਣ ਵਾਸਤੇ, ਸਭ ਤੋਂ ਉੱਚਾ। ਤਾਂ ਉਦੋਂ ਇਹ ਯਾਨੀ ਕਿ ਆਣ ਕੇ ਦੀਵਾਰਾਂ ਢਾਹ ਦਿੰਦਾ ਸੀ ਭੂਤ ਬਣ ਕੇ। <laughs> ਚਲੋ ਠੀਕ ਆ, ਮੰਨ ਲਿਆ ਵੀ ਢਾਹ ਦਿੰਦਾ ਸੀ, ਹੈਂ। ਉਸ ਤੋਂ ਬਾਅਦ ਉਹਨਾਂ ਨੇ ਇੱਥੇ ਇੱਕ ਛੋਟਾ ਜਿਹਾ ਮੰਦਿਰ ਬਣਾਤਾ, ਫਿਰ ਇਹਨੇ ਦੀਵਾਰਾਂ ਨਹੀਂ ਢਾਈਆਂ। ਤੇ ਦੂਜੀ ਗੱਲ ਕਰੀਏ ਤਾਂ ਇੱਧਰ ਵੇਖੋ ਤੁਸੀਂ ਕਿੰਨਾ ਗੰਦ ਆ ਯਾਰ ਇੱਥੇ ਵੀ। ਬੰਦਾ ਪੁੱਛੇ ਮਾੜੀ ਮੋਟੀ ਸਫਾਈ ਕਰੋ ਤੁਸੀਂ, ਹੈਂ। ਇੰਨੀ ਦੂਰ ਦੂਰ ਤੋਂ ਲੋਕ ਆਉਂਦੇ ਆ, 102 ਰੁਪਏ ਤੁਸੀਂ ਟਿਕਟ ਲੈਂਦੇ ਆ, ਸ਼ੀਸ਼ ਮਹਿਲ ਦੇਖਣ ਵਾਸਤੇ ਤੁਸੀਂ 500 ਰੁਪਏ ਟਿਕਟ ਲੈਂਦੇ ਆ। ਸ਼ਰਮ ਨੂੰ ਹੱਥ ਮਾਰੋ, ਇੰਨੀ ਤੁਸੀਂ ਕਮਾਈ ਕਰਦੇ ਜੇ, ਇਹਨਾਂ ਨੂੰ ਸਾਫ਼ ਵੀ ਕਰ ਲਿਆ ਕਰੋ। ਕੁੱਲ ਮਿਲਾ ਕੇ ਯਾਰ ਆਪਣੇ ਜਿਹੜਾ ਕਿ ਅੰਧ ਵਿਸ਼ਵਾਸ ਆ ਉਹ ਕਾਫੀ ਸਮੇਂ ਤੋਂ ਆ, ਮੈਂ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ। ਤੇ ਆ ਰਾਣੀਆਂ ਨੇ ਤਾਂ ਕਮਾਲ ਹੀ ਕਰਤੀ ਆ, ਲੈ 9 ਕਿਲੇ ਉਹਨਾਂ ਵਾਸਤੇ ਬਣਾਤੇ ਹੈ, ਉਹ ਵੀ ਉੱਪਰ। ਮਿੱਤਰੋ, ਇਹ ਕਿਲ੍ਹਾ ਯਾਨੀ ਕਿ ਹਮਲਾ ਨਹੀਂ ਹੋਇਆ ਅਜੇ ਤੱਕ, ਇਹ ਸਭ ਤੋਂ ਸੇਫੈਸਟ ਕਿਲ੍ਹਾ ਮੰਨਿਆ ਜਾਂਦਾ ਸੀ। ਜਦੋਂ ਰਾਜਾ ਤਾਂ ਸਿਟੀ ਪੈਲਸ 'ਚ ਰਹਿੰਦਾ ਸੀਗਾ, ਉੱਥੋਂ ਆਉਂਦਾ ਹੁੰਦਾ ਸੀਗਾ, ਜਦੋਂ ਕਿਤੇ ਜੰਗ ਜੁੰਗ ਲੱਗ ਜੇ ਜਾਂ ਕੋਈ ਹਮਲਾ ਹੋ ਜੇ ਤਾਂ ਇੱਥੇ ਆ ਜਾਂਦਾ ਸੀ ਨਾਹਰਗੜ੍ਹ ਕਿਲ੍ਹੇ 'ਚ। ਇਹ ਸਭ ਤੋਂ ਉੱਚਾ ਸੀਗਾ ਤੇ ਇੱਥੇ ਯਾਨੀ ਕਿ ਤੋਪਾਂ ਤਾਪਾਂ ਉਹਨਾਂ ਕੋਲੇ ਚੰਗੀਆਂ ਸੀਗੀਆਂ ਤੇ ਥੱਲਿਓਂ ਦੁਸ਼ਮਣ ਉੱਤੇ ਆ ਨਹੀਂ ਸਕਦਾ ਸੀ ਤੇ ਇੱਥੋਂ ਹੀ ਇਹ ਧਾੜ ਧਾੜ ਕਰਾ ਦਿੰਦੇ ਸੀ। ਇਸ ਕਰਕੇ ਬਈ ਇਹ ਸੇਫੈਸਟ ਜਗ੍ਹਾ ਮੰਨੀ ਗਈ ਆ। ਉਸ ਤੋਂ ਬਾਅਦ ਉਸਦੇ ਪੁੱਤਰ ਰਾਜਾ ਮਾਧੋ ਸਿੰਘ ਨੇ 1834 ਈਸਵੀ ਵਿੱਚ ਇਹ ਬਣਾਇਆ ਸੀਗਾ ਮਹਿਲ। ਇਹ ਰਾਜਾ ਮਾਧੋ ਸਿੰਘ ਨੇ ਬਣਾਏ ਸੀਗੇ 9 ਮਹਿਲ 9 ਰਾਣੀਆਂ ਵਾਸਤੇ, ਤੇ ਉਹੀ ਸਿਟੀ ਪੈਲਸ 'ਚ ਰਹਿੰਦਾ ਸੀ ਤੇ ਉਹ ਇੱਥੇ ਆਣ ਕੇ ਆਪਦੀ ਯਾਨੀ ਕਿ ਸੇਫ ਮਹਿਸੂਸ ਕਰਦਾ ਸੀਗਾ। ਇਸ ਤਰੀਕੇ ਦਾ ਕੁਝ ਇਤਿਹਾਸ ਹੈ ਜੀ ਇੱਥੋਂ ਦਾ। ਮਿੱਤਰੋ, ਇੱਧਰ ਮਹਿਲਾਂ ਦੇ ਸਾਹਮਣੇ ਬਿਲਕੁਲ ਇੱਕ ਇੱਧਰ ਬਾਵੜੀ ਆ, ਬਾਵੜੀ ਵੀ ਦੱਸਦੇ ਆ ਵੀ ਇਹਦੇ 'ਚ ਆ ਵੇਖੋ ਜਿੱਥੇ ਜਿੱਥੋਂ ਪਾਣੀ ਆ, ਉਹ ਵੇਖੋ ਮੋਰੀਆਂ ਨਾ, ਇਹਨਾਂ ਮੋਰੀਆਂ ਥਾਣੀ ਪਾਣੀ ਆਉਂਦਾ, ਬਿਲਕੁਲ ਸਾਫ਼ ਹੋ ਗਿਆ। ਦੇਖੋ ਤੁਸੀਂ ਐ ਚਾਰ ਚੁਫੇਰੇ ਇਹਨਾਂ ਦੇ ਮੋਰੀਆਂ ਨੇ, ਆਹ ਦੇਖ ਸਕਦੇ ਤੁਸੀਂ, ਇੱਥੋਂ ਬਿਲਕੁਲ ਸਾਫ਼ ਹੋ ਕੇ ਪਾਣੀ ਆਉਂਦਾ ਇਹ। ਬਾਕੀ ਪ੍ਰੋਪਰ ਇਤਿਹਾਸ ਨਹੀਂ ਲਿਖਿਆ, ਜਦੋਂ ਵੀ ਇੱਥੇ ਪੁੱਛੀਦਾ ਕਿਸੇ ਨੂੰ ਕਹਿੰਦੇ ਗਾਈਡ ਕਰ ਲਾ, ਇਹਨੂੰ ਲਿਖਣਾ ਚਾਹੀਦਾ ਉੱਥੇ ਹਿੰਦੀ 'ਚ ਇੱਕ ਵਾਰ ਸਾਰਾ ਲਿਖਿਆ ਹੋਵੇ ਹਨਾ। ਪਹਿਲੀ ਗੱਲ ਤਾਂ ਇੱਥੇ ਨਾ ਪਤਾ ਨਹੀਂ ਲੱਗਦਾ, ਹੌਲੀ ਹੌਲੀ ਭੇਤ ਜਿਹਾ ਆਉਂਦਾ ਜਦੋਂ ਬੰਦਾ ਗਾਂਹ ਪਿਛਾਂਹ ਜਾਂਦਾ। ਬਾਕੀ ਚਲੋ ਜੀ ਚੱਲਦੇ ਹਾਂ ਹੁਣ ਆਪਾਂ। ਦੇਖ ਲੈ ਯਾਰ, ਇਹਦੇ 'ਚ ਇੱਕ ਇਨਸਾਨ ਹੀ ਆ ਹਨਾ, ਰੋਜੀ ਰਾਟੀ ਵਾਸਤੇ ਰੱਖਿਆ ਹੈ ਨਾ। ਵੇਖ ਲਓ ਤੁਸੀਂ, ਵੈਰੀ ਗੁੱਡ। ਤਾਂ ਦੋਸਤੋ ਕਿਲ੍ਹੇ ਦੀ ਮੇਨ ਦੀਵਾਰ ਆਹ ਜੀ, ਸਭ ਤੋਂ ਪਹਿਲਾਂ ਆਹ ਹੁੰਦੀ ਸੀਗੀ, ਹੁਣ ਇਹਨਾਂ ਨੇ ਉੱਪਰ ਬਣਾਤੀ ਆ ਮੇਨ ਦੀਵਾਰ ਆ ਦੇਖੋ। ਤੇ ਇਹ ਉਹ ਰਾਹ ਜਿੱਧਰ ਦੀ ਆਪਾਂ ਆਏ ਸੀਗੇ ਹਨਾ, ਵਾਪਸ ਹੀ ਚੱਲੇ।